ਤੁਸੀਂ ਲੜਨ ਤਾਂ ਆਜ਼ਾਦ ਲੱਗੇ ਸੀ ਜੀ ਸੋਹਲ ਸਾਹਿਬ, ਪਰ ਤੁਸੀਂ ਭਾਈ amritpal singh ਹੋਰਾਂ ਦੇ ਬੂਥ ਤੇ ਘੁੰਮ ਰਹੇ ਹੋ ਜੀ। ਕਿੱਥੇ ਤੁਸੀਂ ਆਪਣੇ ਬੂਥ ਲਾਉਣੇ ਸੀ, ਕਿੱਥੇ ਇੱਥੇ ਖੜੇ ਮਿਲ ਰਹੇ ਹੋ, ਇਹ ਕੀ ਚੱਕਰ ਹੈ ਜੀ?
ਬਸ ਕੀਤਾ ਸਿਰਫ ਆਪਣੇ ਪੰਥ ਕਰਕੇ, ਆਪਣੇ Punjab ਦੇ ਕਰਕੇ, ਨਾ ਕਿ ਕਿਸੇ ਪਾਰਟੀ ਦੇ ਵਿੱਚੋਂ ਜਾਂ ਕਿਸੇ ਬੰਨਿਓ ਕੋਈ ਫੰਡ ਪਵਾਇਆ ਹੋਵੇ ਤੇ ਜਾਂ ਕਿਸੇ ਲਾਲਚ ਦਾ ਕਰਕੇ ਸਮਰਥਨ ਕੀਤਾ ਹੋਵੇ।
ਅਜੇ vote ਮੰਗ ਰਹੇ ਹੋ ਆਪਣੇ ਆਪ ਲਈ ਜਾਂ ਫਿਰ ਸਮਰਥਨ ਪੂਰਾ ਹੀ ਦੇ ਦਿੱਤਾ ਵੀ vote ਇੱਧਰ ਹੀ ਪਾਈ ਜਾਵੇ?
ਵੇਖੋ ਜੀ, ਮੇਰੇ ਲਗਾਤਾਰ ਚੱਲ ਰਹੀ ਹੈ ਪ੍ਰੈਸ ਦੇ ਨਾਲ ਕਿ ਮੈਨੂੰ vote ਨਾ ਪਾਈ ਜਾਵੇ। ਸਮੁੰਦਰੀ ਜਹਾਜ਼ ਜੋ ਪਿਛਲੀ ਵਾਰ ਵੀ 2022 'ਚ ਵੀ ਸਮੁੰਦਰੀ ਜਹਾਜ਼ ਸੀ ਤੇ 24 ਵਿੱਚ ਵੀ ਮੈਨੂੰ ਸਮੁੰਦਰੀ ਜਹਾਜ਼ ਮਿਲਿਆ। ਮੈਂ ਕਿਹਾ ਇਸ ਨੂੰ vote ਨਾ ਪਾਈ ਜਾਵੇ ਤੇ amritpal singh ਜੀ ਦੇ 12 ਨੰਬਰ ਜਿਹੜਾ ਵਾ ਨਿਸ਼ਾਨ ਆ ਮੈਕ, ਉਸ ਨੂੰ vote ਦੇ ਦਿੱਤੀ ਜਾਵੇ।
ਫਿਰ ਆਪਣਾ ਸਮੁੰਦਰੀ ਜਹਾਜ਼ ਤੁਸੀਂ ਆਪੇ ਡੋਬਤਾ, ਉਹਨੂੰ ਡੋਬ ਕੇ ਇੱਧਰ ਆ ਗਏ, ਤੇ ਤੁਸੀਂ ਇਹ ਸਮਝਦੇ ਹੋ ਵੀ ਤੁਸੀਂ ਇੱਧਰ ਆ ਗਏ, ਉਹ ਆਪੇ ਤਰ ਗਿਆ। Loksabha ਹਲਕਾ ਖਡੂਰ ਸਾਹਿਬ ਪੂਰੇ Punjab ਦੀਆਂ ਨਜ਼ਰਾਂ ਬਣੀਆਂ ਹੋਈਆਂ। ਇਸ ਸਮੇਂ ਅਸੀਂ ਪਿੰਡ ਨੌਰੰਗਾਬਾਦ ਦੇ ਵਿੱਚ ਆਏ ਹਾਂ। ਲੋਕਾਂ ਦੀ ਰਾਏ ਜਾਣ ਰਹੇ ਸੀ ਕਿ ਲੋਕ ਕੀ ਸੋਚਦੇ ਆ, ਕੀ ਸੋਚ ਕੇ ਲੋਕ ਆਪਣੀ ਮਤ ਦਾ ਦਾਨ ਕਰਦੇ ਆ, ਕੀ ਉਮੀਦਾਂ ਰੱਖਦੇ ਆ, ਕਿਹੋ ਜਿਹਾ ਉਤਸ਼ਾਹ ਹੈ। ਇਸ ਦਰਮਿਆਨ ਇੱਕ ਆਜ਼ਾਦ ਉਮੀਦਵਾਰ ਸਾਨੂੰ ਇੱਥੇ ਮਿਲਦੇ ਆ, ਜੋ ਕਿ Loksabha ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸੀ, ਪਰ ਇਹਨਾਂ ਨੂੰ ਅਸੀਂ ਹੁਣ ਭਾਈ amritpal singh ਹੋਰਾਂ ਦੇ ਬੂਥ ਤੇ ਦੇਖਦੇ ਹਾਂ। ਸੋ ਗੱਲਬਾਤ ਕਰਦੇ ਹਾਂ ਜੀ। ਤੁਸੀਂ ਲੜਨ ਤਾਂ ਆਜ਼ਾਦ ਲੱਗੇ ਸੀ ਜੀ ਸੋਹਲ ਸਾਹਿਬ, ਪਰ ਤੁਸੀਂ ਭਾਈ amritpal singh ਹੋਰਾਂ ਦੇ ਬੂਥ ਤੇ ਘੁੰਮ ਰਹੇ ਹੋ ਜੀ। ਕਿੱਥੇ ਤੁਸੀਂ ਆਪਣੇ ਬੂਥ ਲਾਉਣੇ ਸੀ, ਕਿੱਥੇ ਇੱਥੇ ਖੜੇ ਮਿਲ ਰਹੇ ਹੋ, ਇਹ ਕੀ ਚੱਕਰ ਹੈ ਜੀ?
ਅਸੀਂ ਪਹਿਲਾਂ ਵੀ ਇੱਥੋਂ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਐਮਐਲਏ ਦੀ ਜੀ।
ਜੀ।
ਉਸ ਇਲੈਕਸ਼ਨ ਦੇ ਸਮੇਂ ਦੀਪ ਸਿੱਧੂ ਨੇ Punjab ਦੇ ਵਿੱਚ ਆਉਣਾ ਸੀ, ਆਪਣੇ ਮਾਝਾ ਏਰੀਆ ਦੇ ਵਿੱਚ।
ਜੀ।
ਸਰਦਾਰ ਹਰਪਾਲ ਸਿੰਘ ਜੀ ਬਲੇਰ ਜਿਹੜੇ ਜਿੰਨੇ ਵੀ ਉਹਨਾਂ ਦੇ ਕੈਂਡੀਡੇਟ ਖੜੇ ਸੀ ਪ੍ਰਚਾਰ ਲਈ, 17 ਤਰੀਕ ਦੇ ਸ਼ਾਇਦ ਕਰੀਬ ਆਉਣਾ ਸੀ। 15 ਤਰੀਕ ਨੂੰ ਰਾਤ ਜਿਹੜਾ ਸ਼ਾਮ ਨੂੰ ਉਹਨਾਂ ਦਾ ਰਾਤ ਨੂੰ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਤੋਂ ਬਾਅਦ ਜਿਹੜੇ ਨੌਜਵਾਨ ਸੀ Punjab ਦੇ, ਕਿਉਂਕਿ ਦੀਪ ਸਿੱਧੂ ਦੇ ਕੁਝ ਵਿਚਾਰ ਇਹੋ ਜਿਹੇ ਸੀ, ਉਹਦੇ ਬੋਲ ਇਹੋ ਜਿਹੇ ਸੀ, Punjab ਦੀ ਨੌਜਵਾਨੀ ਬਹੁਤ ਪ੍ਰਭਾਵਿਤ ਹੋਈ। ਜਿਸ ਵਕਤ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ ਜਾਂ ਜੋ ਵੀ ਹੋਇਆ ਹੈ, ਉਸ ਸਮੇਂ ਅਸੀਂ ਡੀਸੀ ਤਰਨਤਾਰਨ ਰਾਹੀਂ ਮੁੱਖ ਮੰਤਰੀ Punjab ਤੋਂ ਇਹ ਮੰਗ ਕਰਦੇ ਹਾਂ, ਮੰਗ ਪੱਤਰ ਰਾਹੀਂ, ਕਿ Punjab ਦੇ ਲੋਕਾਂ ਦੀਆਂ, Punjab ਦੇ ਨੌਜਵਾਨਾਂ ਦੀਆਂ ਭਾਵਨਾ ਜੁੜੀਆਂ ਨੇ ਦੀਪ ਸਿੱਧੂ ਦੇ ਨਾਲ, ਸਾਨੂੰ ਦੱਸਿਆ ਜਾਵੇ ਮਰਡਰ ਜਾਂ ਕਿ ਐਕਸੀਡੈਂਟ। ਇਸ ਤੋਂ ਬਾਅਦ ਅਸੀਂ ਇੰਤਜ਼ਾਰ ਕਰਦੇ, ਉਹ ਜਿਹੜਾ ਮੰਗ ਪੱਤਰ ਸੀ ਉਹਦਾ ਕੋਈ ਸਾਨੂੰ ਜਵਾਬ ਨਹੀਂ ਮਿਲਦਾ। ਫਿਰ ਅਸੀਂ ਸੰਗਰੂਰ ਆਪਣਾ ਕੈਂਡੀਡੇਟ ਖੜਾ ਕਰਕੇ ਆਜ਼ਾਦ ਜਿਮਨੀ ਚੋਣਾਂ ਜਿਹੜੀਆਂ ਸੰਗਰੂਰ ਹੋਈਆਂ ਸੀ, ਉਹਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਕਰ ਦਿੰਦੇ ਹਾਂ, ਜਿਹੜੇ ਕਿ ਜਿੰਨੀ ਵੀ vote 'ਤੇ ਜਿੱਤੇ ਅਤੇ ਉਹ ਪੰਥ ਲਈ ਬਹੁਤ ਵਧੀਆ ਇੱਕ ਜਿੱਤ ਜਿਹੜੀ ਪ੍ਰਾਪਤ ਹੋਈ ਮੌਜੂਦਾ ਸਰਕਾਰ ਦੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਨੌਜਵਾਨਾਂ ਦੇ ਜਿਹੜਾ ਹੌਸਲਾ ਮਿਲਦਾ ਗਿਆ ਤੇ ਅਗਲੇ ਬੰਨੇ ਅਸੀਂ ਨਹੀਂ ਚਾਹੁੰਦੇ ਕਿ ਆਪਣੀ ਸੀਟ ਖਡੂਰ ਸਾਹਿਬ ਵਾਲੀ ਛੱਡੀਏ, ਕਿ ਪਿਛਲੀ ਵਾਰ ਵੀ ਅਸੀਂ ਲੜੀ ਇਲੈਕਸ਼ਨ, ਸੰਗਰੂਰ ਵੀ ਜਾ ਕੇ ਮਾਨ ਸਾਹਿਬ ਨੂੰ, ਸਿਮਰਨਜੀਤ ਸਿੰਘ ਮਾਨ ਨੂੰ ਸਮਰਥਨ ਕੀਤਾ। ਬਸ ਕੀਤਾ ਸਿਰਫ ਆਪਣੇ ਪੰਥ ਕਰਕੇ, ਆਪਣੇ Punjab ਦੇ ਕਰਕੇ, ਨਾ ਕਿ ਕਿਸੇ ਪਾਰਟੀ ਦੇ ਵਿੱਚੋਂ ਜਾਂ ਕਿਸੇ ਬੰਨਿਓ ਕੋਈ ਫੰਡ ਪਵਾਇਆ ਹੋਵੇ ਤੇ ਜਾਂ ਕਿਸੇ ਲਾਲਚ ਦਾ ਕਰਕੇ ਸਮਰਥਨ ਕੀਤਾ ਹੋਵੇ।
ਤੁਸੀਂ ਹੁਣ ਖਡੂਰ ਸਾਹਿਬ ਤੋਂ ਖੜੇ ਸੀ ਜੀ, ਉਦੋਂ ਤੁਹਾਨੂੰ ਉਦੋਂ ਪਤਾ ਨਹੀਂ ਸੀ ਤੁਹਾਨੂੰ ਵੀ ਭਾਈ amritpal singh ਖੜ ਰਹੇ ਆ?
ਠੀਕ ਹੈ ਜੀ, ਪੁਆਇੰਟ ਤੁਹਾਡਾ ਬਹੁਤ ਹੀ ਸੋਹਣਾ ਹੈ। ਜਦ ਆਪਾਂ ਪੱਕੀ ਕੋਈ ਪਾਰਟੀ ਵੇਖਦੇ ਹਾਂ, ਜਿਵੇਂ ਵੱਡੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਦਾ ਕਵਰਿੰਗ ਹੁੰਦਾ ਏ ਕਿ ਇੱਕ ਦੇ ਕਾਗਜ਼ ਰਿਜੈਕਟ ਹੋ ਜੇ ਤੇ ਦੂਸਰਾ ਜਿਹੜਾ ਵਾ ਦੂਸਰਾ ਉਸ ਦੀ ਜਗ੍ਹਾ ਲੈ ਸਕੇ। ਠੀਕ ਹੈ ਜੀ, ਜਿਵੇਂ ਤੁਸੀਂ ਪੋਲਿੰਗ ਬੂਥ ਦੇ ਉੱਤੇ ਵੇਖ ਰਹੇ ਜੇ ਦੋ ਜਾਣੇ ਕਿਉਂ ਆਏ, ਇੱਕ ਜਣਾ ਉਹਦਾ ਐਡਮ ਬੰਦੋਬਸਤ ਕਰਨ ਦਾ ਕਰਕੇ ਕਿ ਉਹ ਕਿਤੇ ਆਪਣਾ ਉਹਨੇ ਖਾਣਾ ਪੀਣਾ ਵਿੱਚ ਖਾਣਾ ਹੈ ਤੇ ਉਹਨੂੰ ਬ੍ਰੇਕ ਦੇਣ ਲਈ। ਇਸੇ ਤਰ੍ਹਾਂ ਹੀ ਕਵਰਿੰਗ ਜਿਹੜਾ ਕਵਰਿੰਗ ਇੱਕ ਜੇ ਚਲੇ ਗਿਆ ਤੇ ਦੂਸਰਾ ਉਸ ਏਰੀਏ 'ਚ ਜੇ ਉਹਨਾਂ ਨੇ ਆਪਣੇ ਕੰਮ ਕੀਤੇ ਆ ਜਾਂ ਉਹਨਾਂ ਆਉਣ ਵਾਲੇ ਸਮੇਂ ਨੌਜਵਾਨੀ ਵੱਲ ਧਿਆਨ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹੇ, ਤੇ ਫਿਰ ਆਪਾਂ ਨੂੰ ਦੂਸਰਾ ਕੈਂਡੀਡੇਟ ਖਿਲਾਰਨਾ ਪੈਂਦਾ ਏ। ਤੇ ਜੇ ਆਜ਼ਾਦ ਏ, ਆਜ਼ਾਦ ਜਿਹੜਾ ਦੂਸਰਾ ਖੜ੍ਹ ਗਿਆ ਤੇ ਫਿਰ ਦੂਸਰਾ ਹੋ ਗਿਆ, ਪਹਿਲਾ ਹੀ ਜਿਹੜਾ ਵਾ ਉਹਦਾ ਕਵਰਿੰਗ ਦੀ ਲੋੜ ਨਹੀਂ ਹੁੰਦੀ।
ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਨੂੰ vote ਪਾਈ ਜਾਵੇ ਜਾਂ ਫਿਰ ਤੁਸੀਂ ਸਮਰਥਨ ਹੀ ਇੱਧਰ ਕਰਤਾ?
ਹਾਂਜੀ,
ਅਜੇ vote ਮੰਗ ਰਹੇ ਹੋ ਆਪਣੇ ਆਪ ਲਈ ਜਾਂ ਫਿਰ ਸਮਰਥਨ ਪੂਰਾ ਹੀ ਦੇਤਾ ਵੀ vote ਇੱਧਰ ਹੀ ਪਾਈ ਜਾਵੇ ਹੁਣ?
ਵੇਖੋ ਜੀ, ਮੇਰੇ ਲਗਾਤਾਰ ਚੱਲ ਰਹੀ ਹੈ ਪ੍ਰੈਸ ਦੇ ਨਾਲ ਕਿ ਮੈਨੂੰ vote ਨਾ ਪਾਈ ਜਾਵੇ। ਸਮੁੰਦਰੀ ਜਹਾਜ਼ ਜੋ ਪਿਛਲੀ ਵਾਰ ਵੀ 2022 'ਚ ਵੀ ਸਮੁੰਦਰੀ ਜਹਾਜ਼ ਸੀ ਤੇ 24 ਵਿੱਚ ਵੀ ਮੈਨੂੰ ਸਮੁੰਦਰੀ ਜਹਾਜ਼ ਮਿਲਿਆ। ਮੈਂ ਕਿਹਾ ਇਸ ਨੂੰ vote ਨਾ ਪਾਈ ਜਾਵੇ ਤੇ amritpal singh ਜੀ ਦੇ 12 ਨੰਬਰ ਜਿਹੜਾ ਵਾ ਨਿਸ਼ਾਨ ਆ ਮੈਕ, ਉਸ ਨੂੰ vote ਦੇ ਦਿੱਤੀ ਜਾਵੇ, ਕਿਉਂਕਿ vote ਵੀ ਖਰਾਬ ਨਾ ਹੋਵੇ। ਤੇ ਇੱਕ ਵਕਤ ਜਿਹੜਾ ਵਾ ਇੱਕ ਲਹਿਰ ਦੇ ਨਾਲ ਚਲੋ ਸਰਕਾਰ ਆਈ ਜਿਹੜੀ Punjab ਨੂੰ ਚਾਹੀਦੀ ਸੀ, ਕਿਉਂਕਿ ਪਹਿਲੀਆਂ ਨਸ਼ਾ, ਬੇਰੁਜ਼ਗਾਰੀ, ਮਹਿੰਗਾਈ, ਚੋਰੀ ਤੇ ਸਭ ਕੁਛ, ਲੇਕਿਨ ਬਦਲਾਅ ਜਿਹੜਾ ਵਾ ਆਮ ਤੋਂ ਸ਼ਾਇਦ ਖਾਸ ਹੋ ਗਿਆ। ਬਦਲਾਅ ਤਾਂ ਨਹੀਂ ਹੋਇਆ, ਮੇਨ ਮੈਂ ਕਾਰਨ ਕਹਿਣਾ, ਹਰ ਵਾਰੀ ਕਹਿਣਾ ਵਾ ਕਿ ਇੰਜਣ ਬਦਲੀ ਹੁੰਦਾ ਏ, ਟ੍ਰੇਨ ਦੇ ਡੱਬੇ ਉਹੀ ਰਹਿੰਦੇ ਨੇ, ਉਹੀ ਮੋਤਬਰ, ਉਹੀ ਸਾਰਾ ਕੁਛ, ਉਹ ਸਿਸਟਮ ਨਹੀਂ ਬਦਲੀ ਹੁੰਦਾ, ਫਿਰ ਬਦਲਾਅ ਕਿੱਥੋਂ ਆਵੇਗਾ? ਇਸ ਵਾਰ ਅਸੀਂ ਉਮੀਦ ਲਾਈਏ ਭਾਈ amritpal singh ਜੀ ਖਾਲਸਾ ਜੀ ਜਦੋਂ ਬਾਹਰ ਆਉਣ ਸਭ ਤੋਂ ਪਹਿਲਾਂ ਸਰਵੇ ਦੇ ਨਾਲ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਲੈਣ ਅੱਗੇ। ਇਹ ਨਹੀਂ ਉਹ ਪਹਿਲਾਂ ਹੀ ਸਰਪੰਚ ਚੱਲ ਰਿਹਾ ਤੇ ਅਗਲੇ ਬੰਨੇ ਫੇਰ ਉਹਦਾ ਮੁੰਡਾ ਸਰਪੰਚ ਚੱਲ ਰਿਹਾ ਤੇ ਉਹਨਾਂ ਹੀ ਜਿਹੜਾ ਬਦਲਾਅ ਨਜ਼ਰ ਨਹੀਂ ਆਉਣਾ। ਜਿੰਨਾ ਚਿਰ ਅਸੀਂ ਜਿਹੜਾ ਸਰਵੇ ਹੁਣ ਕਰ ਰਹੇ ਹਾਂ, ਹਰ ਪਿੰਡ ਪੱਧਰ 'ਤੇ ਜਿੱਥੇ ਬੂਥ ਲੱਗੇ ਅਸੀਂ ਜਾ ਰਹੇ ਹਾਂ, ਉਹਨਾਂ ਵਿੱਚ ਵੇਖ ਰਹੇ ਹਾਂ ਕਿ ਜਿਨ੍ਹਾਂ ਨੇ ਲਾਏ ਆ ਸਾਹਮਣੇ ਖੁੱਲ੍ਹ ਕੇ ਅਗਲੇ ਬੰਨੇ ਆਏ ਨੇ ਸ਼ਰੇਆਮ ਵੀ ਅਸੀਂ ਅੰਮ੍ਰਿਤਪਾਲ ਜੀ ਦੇ ਨਾਲ ਆ। ਤੇ ਕਦੇ ਅੰਮ੍ਰਿਤਪਾਲ ਜੀ ਦੇ ਫੋਟੋ ਵੀ WhatsApp 'ਤੇ ਸ਼ੇਅਰ ਕਰਨੀ ਹੁੰਦੀ ਤੇ ਡਰ ਬਣਿਆ ਰਹਿੰਦਾ ਸੀ ਕਿ ਕਿਤੇ ਸਾਨੂੰ ਵੀ NSA ਦੇ ਨਾਲ ਨਾ ਲੈ ਜਾਣ, ਜੋੜ ਦਿੱਤਾ ਜਾਵੇ। ਤੇ ਅੱਜ ਉਹੀ ਸਰਕਾਰ ਅੱਜ ਮਸ਼ੀਨਾਂ ਜਿਹੜੀਆਂ EVM machine ਦੇ ਉੱਤੇ ਵੀ ਉਹਨਾਂ ਦੀ ਫੋਟੋ ਲੱਗੀ ਹੈ, ਨਿਸ਼ਾਨ ਲੱਗਾ ਹੋਇਆ ਹੈ। ਤੇ ਅੱਜ ਆਪਾਂ ਸਾਰੇ ਜਿਹੜੇ ਆ ਵੇਖ ਹੀ ਰਹੇ ਕਿੰਨਾ ਉਤਸ਼ਾਹ ਹੈ ਕਿ ਬਦਲਾਅ ਦੇ ਲਈ ਤਿਆਰ ਨੇ ਲੋਕ।
ਤੁਸੀਂ ਕਿਹਾ ਵੀ ਤੁਹਾਡਾ 2022 ਚ ਵੀ ਸਮੁੰਦਰੀ ਜਹਾਜ਼ ਸੀਗਾ, ਹੁਣ 24 ਚ ਵੀ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਆ, ਫਿਰ ਆਪਣਾ ਸਮੁੰਦਰੀ ਜਹਾਜ਼ ਤੁਸੀਂ ਆਪੇ ਡੋਬਤਾ, ਉਹਨੂੰ ਡੋਬ ਕੇ ਇੱਧਰ ਆ ਗਏ, ਤੇ ਤੁਸੀਂ ਇਹ ਸਮਝਦੇ ਹੋ ਵੀ ਤੁਸੀਂ ਇੱਧਰ ਆ ਗਏ, ਉਹ ਆਪੇ ਤਰ ਗਿਆ?
ਠੀਕ ਹੈ ਜੀ, ਮੈਨੂੰ ਸਵਾਲ ਬਹੁਤ ਵਧੀਆ ਕੀਤਾ, ਪਰ ਇਹ ਸਵਾਲ ਕਿਤੇ ਤੁਸੀਂ SSP ਸਾਹਿਬ ਕਿਸੇ ਇੱਕ ਜ਼ਿਲ੍ਹੇ ਦੇ ਨੂੰ ਕੀਤਾ ਹੁੰਦਾ, ਕਿਤੇ ਇਹ ਸਵਾਲ DC ਸਾਹਿਬ ਨੂੰ ਕਿਸੇ ਜ਼ਿਲ੍ਹੇ ਦੇ ਨੂੰ ਕੀਤਾ ਹੁੰਦਾ, ਇਹੀ ਸਵਾਲ ਆਪਣੇ ਸਰਪੰਚ ਸਾਹਿਬ ਨੂੰ ਕੀਤਾ ਹੁੰਦਾ ਕਿ ਮੇਰੇ ਪਿੰਡ ਦੇ ਵਿੱਚ ਨਸ਼ਾ ਨਹੀਂ ਹੈ, ਬੇਰੁਜ਼ਗਾਰੀ ਨਸ਼ੇ ਦਾ ਮੇਨ ਕਾਰਨ ਹੈ ਤੇ ਨਜਾਇਜ਼ ਪਰਚੇ ਨਸ਼ੇ ਦਾ ਪਹਿਲਾ ਜਿਹੜਾ ਸਭ ਤੋਂ ਵੱਡਾ ਮੇਨ ਕਾਰਨ ਹੈ।
ਤੁਸੀਂ ਨਸ਼ੇ ਨੂੰ ਬੰਦ ਕਰਾਉਣ ਲਈ ਇਹਨਾਂ ਦੇ ਸਮਰਥਨ ਚ ਆਏ ਹੋ, ਇਸ ਕਰਕੇ ਆਪਣਾ ਛੱਡਿਆ ਸਾਰਾ ਕੁਝ?
ਮੈਂ ਇੱਕ ਮਿਸ਼ਨ ਵੀ ਚਲਾ ਰਿਹਾ ਜੀ, ਮਿਸ਼ਨ ਆਜ਼ਾਦ ਹੈਲਪ ਆਰਗੇਨਾਈਜੇਸ਼ਨ, ਜਿਸ ਦਾ ਇੱਕ ਮੁੱਦਾ ਇਹੀ ਮੇਨ ਏਮ ਜਿਹੜਾ ਵਾ, ਟਾਰਗੇਟ ਸਾਡਾ ਹੈਗਾ ਏ 15 ਤੋਂ 21 ਸਾਲ ਤੱਕ ਨੌਜਵਾਨਾਂ ਨੂੰ ਗਾਈਡ ਕਰਨਾ ਤੇ ਛੇਵੇਂ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਵਗ ਰਿਹਾ Punjab ਦੇ ਵਿੱਚ, ਉਹ ਤੋਂ ਦੂਰ ਰੱਖਣਾ। ਉਹਦੇ ਵਿੱਚ 15 ਤੋਂ 21 ਸਾਲ ਤੱਕ ਹੀ ਨੌਜਵਾਨ ਪੜ੍ਹਾਈ ਵਾਲੇ ਬੰਨੇ ਲੱਗ ਸਕਦੇ ਆ ਜਾਂ ਕਿਸੇ ਬੰਨੇ ਲੱਗ ਸਕਦੇ ਆ, ਤਾਂ ਹੀ ਅਸੀਂ ਇਹ ਮੇਨ ਸਹੀ ਅਸੀਂ ਇਹ ਸਮਝਦੇ ਹਾਂ। ਲੇਕਿਨ ਸਰਕਾਰਾਂ ਇਹ ਸਮਝਦੀਆਂ ਕਿ 18 ਤੋਂ ਪਲੱਸ ਵਾਲੇ ਸਾਨੂੰ vote ਪਾਉਣ, vote ਪਾਉਣ ਤੋਂ ਬਾਅਦ ਅਸੀਂ ਵਾਅਦਾ ਕਰਦੇ 3 ਮਹੀਨੇ 'ਚ ਨਸ਼ਾ ਖਤਮ ਹੈ, 6 ਮਹੀਨੇ 'ਚ ਖਤਮ ਹੈ। ਮੈਂ ਨਾ 50 ਸਾਲ ਤੱਕ ਵੀ ਨਸ਼ਾ Punjab 'ਚੋਂ ਖਤਮ ਨਹੀਂ ਹੋ ਸਕਦਾ।
ਸੋ ਬਿਲਕੁਲ ਜਿੱਥੇ ਬੂਥ ਲੱਗੇ ਹੋਏ ਪਿੰਡਾਂ ਦੇ ਵਿੱਚ ਅੱਜ ਚੋਣਾਂ ਹੋ ਰਹੀਆਂ, ਇਲੈਕਸ਼ਨ ਹੈ ਤੇ ਹਰ ਕੋਈ ਆਪਣੀ vote ਦਾ ਇਸਤੇਮਾਲ ਕਰ ਰਿਹਾ, ਉੱਥੇ ਬੂਥਾਂ ਵਾਲੀਆਂ ਪਾਰਟੀਆਂ ਤਾਂ ਆਪਣੇ ਬੂਥਾਂ ਦੇ ਉੱਤੇ ਗੇੜੇ ਮਾਰ ਹੀ ਰਹੀਆਂ, ਪਰ ਆਜ਼ਾਦ ਉਮੀਦਵਾਰ ਜਸਵੰਤ ਸਿੰਘ ਸੋਹਲ ਹੋਰੀ ਭਾਈ amritpal singh ਹੋਰਾਂ ਦੇ ਪਿੰਡ-ਪਿੰਡ ਬੂਥਾਂ ਵਿੱਚ ਜਾ ਕੇ ਚੈੱਕ ਕਰ ਰਹੇ ਆ, ਗੇੜੇ ਮਾਰ ਰਹੇ ਆ ਜਾਂ ਜਾਇਜ਼ਾ ਲੈਂਦੇ ਹੋਏ ਨਜ਼ਰ ਆ ਰਹੇ ਆ। ਸੋ ਆਜ਼ਾਦ ਉਮੀਦਵਾਰ ਹੋਣ ਦੇ ਬਾਵਜੂਦ ਵੀ ਭਾਈ amritpal singh ਹੋਰਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ ਹੈ ਜਸਵੰਤ ਸਿੰਘ ਸੋਹਲ ਹੋਰਾਂ ਨੇ, ਪਰ ਇਹਨਾਂ ਦਾ ਦਿੱਤਾ ਸਮਰਥਨ ਕਿੰਨਾ ਕੁ ਸਫਲ ਹੋਵੇਗਾ, ਲੋਕ ਕਿਸ ਤਰ੍ਹਾਂ ਵੋਟਾਂ ਪਾਉਣਗੇ, ਕਿਸ ਦੇ ਹੱਕ ਦੇ ਵਿੱਚ ਭੁਗਤਣਗੇ, ਕਿਸ ਦੇ ਸਿਰ ਤੇ ਉੱਤੇ ਸਿਹਰਾ ਸਜੇਗਾ ਜਿੱਤ ਦਾ, ਇਹ 4 ਤਰੀਕ ਹੀ ਤੈਅ ਕਰੇਗੀ। ਸੋ 4 ਤਰੀਕ ਨੂੰ ਕੀ ਬਣਦਾ ਖਡੂਰ ਸਾਹਿਬ ਹਲਕੇ ਤੋਂ ਦੇਖਣ ਵਾਲੀ ਗੱਲ ਰਹੇਗੀ। ਹਾਲਾਂਕਿ ਪੂਰੇ Punjab ਦੀਆਂ ਨਜ਼ਰਾਂ ਖਡੂਰ ਸਾਹਿਬ ਹਲਕੇ ਦੇ ਉੱਤੇ ਬਣੀਆਂ ਹੋਈਆਂ ਨੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.